ਖਨੌਰੀ ਬਾਰਡਰ ਤੇ ਇੱਕੀ ਫਰਵਰੀ ਨੂੰ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਖਿਲਾਫ ਕੀਤੀ ਗਈ ਗੋਲੀਬਾਰੀ ਦੌਰਾਨ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ। ਨੌਜਵਾਨ ਬਠਿੰਡਾ ਦੇ ਪਿੰਡ ਬੱਲੋ ਦਾ ਰਹਿਣ ਵਾਲਾ ਸੀ। ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਪਰਿਵਾਰ ਵੱਲੋਂ ਕਈ ਵੱਡੇ ਦਾਅਵੇ ਜਿਹੜੇ ਕੀਤੇ ਗਏ ਸਨ। ਦੱਸ ਦਈਏ ਕਿ ਸ਼ੁਭਕਰਨ ਸਿੰਘ ਦੀ ਦਾਦੀ ਤੇ ਭੈਣ ਨੇ ਮਾਂ ਨੂੰ ਲੈ ਕੇ ਹੈਰਾਨੀਜਨਕ ਖੁਲਾਸੇ ਕਰ ਦਿੱਤੇ ਨੇ। ਸ਼ੁਭਕਰਨ ਦੀ ਭੈਣ ਨੇ ਕਿਹਾ ਕਿ ਉਹ ਮੇਰੀ ਮਾਂ ਨਹੀਂ ਹੈ, ਜਦੋਂ ਅਸੀਂ ਛੋਟੇ ਛੋਟੇ ਸੀ ਉਹ ਸਾਨੂੰ ਛੱਡ ਕੇ ਚਲੇ ਗਈ ਸੀ। ਭੈਣ ਨੇ ਵੀ ਕਿਹਾ ਕਿ ਮੈਨੂੰ ਤਾਂ ਉਸਨੇ ਕਦੇ ਵੇਖਿਆ ਵੀ ਨਹੀਂ, ਪਾਲਿਆ ਵੀ ਨਹੀਂ ਹੈ। ਹੁਣ ਉਹ ਕਹਿ ਰਹੀ ਹੈ ਕਿ ਮੈਂ ਇਹਨਾਂ ਬੱਚਿਆਂ ਦੀ ਮਾਂ ਹਾਂ, ਮੇਰੀ ਉਸ ਨਾਲ ਕਦੇ ਕੋਈ ਗੱਲ ਨਹੀਂ ਹੋਈ ਤੇ ਨਾ ਹੀ ਕਦੇ ਉਸਨੇ ਸਾਨੂੰ ਫੋਨ ਕੀਤਾ ਹੈ। ਉਧਰ ਦਾਦੀ ਨੇ ਵੀ ਕਿਹਾ ਕਿ ਉਸਦਾ ਤਲਾਕ ਹੋ- ਹੋਏ ਨੂੰ ਸਤਾਰਾਂ ਸਾਲ ਹੋ ਚੁੱਕੇ ਨੇ, ਸਾਡੇ ਨਾਲ ਉਸਦਾ ਕੋਈ ਸੰਪਰਕ ਨਹੀਂ ਹੈ। ਉਹ ਦੂਜਾ ਵਿਆਹ ਕਰਵਾ ਬੈਠੀ ਹੈ ਤੇ ਉਹ ਉਸਦੇ ਬੱਚੇ ਵੀ ਹਨ। ਸਾਡਾ ਉਸ ਨਾਲ ਕੋਈ ਲਿੰਕ ਨਹੀਂ ਹੈ। ਉਹ ਕਦੇ ਵੀ ਮਾਂ ਬਣ ਕੇ ਨਹੀਂ ਦਿਖਾ ਸਕੀ। ਬੱਚੇ ਉਸਦੇ ਛੋਟੇ ਛੋਟੇ ਸੀ ਜਦੋਂ ਉਹ ਛੱਡ ਕੇ ਚਲੇ ਗਏ। ਪਰਿਵਾਰ ਦੇ ਵੀ ਕਹਿਣਾ ਹੈ ਕਿ ਜਦੋਂ ਤੱਕ ਸ਼ੁਭਕਰਨ ਸਿੰਘ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਉਸਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਸ਼ੁਭਕਰਨ ਸਿੰਘ ਦੇ ਪਿਤਾ ਚਰਨਜੀਤ ਸਿੰਘ ਨੇ ਵੀ ਕਿਹਾ ਹੈ ਕਿ ਉਸਦੀ ਪਤਨੀ ਦਾ ਸਤਾਰਾਂ ਸਾਲ ਪਹਿਲਾਂ ਹੀ ਬਠਿੰਡੇ ਦੇ ਵਿੱਚ ਤਲਾਕ ਹੋਣ ਤੋਂ ਬਾਅਦ ਦੂਜਾ ਵਿਆਹ ਹੋ ਚੁੱਕਿਆ ਹੈ।
ਨਾ ਲੇਡੀ ਸਾਹਮਣੇ ਆਏ ਨੇ ਜਿਹੜੇ ਤੁਹਾਡੀ ਮਾਤਾ ਦੱਸ ਰਹੇ ਨੇ ਕਿ ਅਸੀਂ ਉਹਨਾਂ ਬੱਚਿਆਂ ਦੀ ਮਾਤਾ ਤੇ ਜਿਹੜਾ ਆਪਣਾ ਲੜਕਾ ਸੀ ਉਹਦੇ ਨਾਲ ਉਹਦੀ ਗੱਲ ਵੀ ਹੋਈ ਹੈ ਅੰਦੋਲਨ 'ਚ ਜਾਣ ਤੋਂ ਪਹਿਲਾਂ ਕਿ ਮੈਂ ਉੱਥੇ ਜਾ ਰਿਹਾ। ਕੀ ਕਹਿਣਾ ਚਾਹੋਗੇ ਤੁਸੀਂ? ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਕੋਈ ਮਾਤਾ ਜੀ ਜਿੰਦਾ ਨਹੀਂ ਹੈ।
ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ ਸਤਾਰਾਂ ਸਾਲ ਹੋ ਗਏ ਗਈ। ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚ ਆਉਣ ਦਾ।
ਜਿਸ ਤਰ੍ਹਾਂ ਉਹ ਦਾਅਵਾ ਕਰ ਰਹੀ ਹੈ ਕਿ ਸ਼ੁਭਕਰਨ ਦਾ ਸੰਸਕਾਰ ਹੋਣਾ ਚਾਹੀਦਾ, ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈ, ਉਹਦੀ ਮਿੱਟੀ ਨਾ ਰੋਲੀ ਜਾਵੇ, ਇਸ ਤਰ੍ਹਾਂ ਜਦੋਂ ਦਾਅਵਾ ਕਰ।
ਅਸੀਂ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ।
ਅੱਛਾ, ਉਹ ਕਹਿ ਰਹੇ ਵੀ ਪਰਿਵਾਰ ਤੋਂ ਤਾਂ ਗਏ ਵੀ ਕੁੱਟਦੇ ਮਾਰਦੇ ਸੀ ਜਾਂ ਹੋਰ ਕੋਈ ਗੱਲਬਾਤ ਸੀ ਤਾਂ ਗੱਲ।
ਹੁਣ ਤਾਂ ਕੁਛ ਕਹਿ ਲਏ ਉਹ, ਉਦੋਂ ਸੋਚਣਾ ਚਾਹੀਦਾ ਸੀ ਜਦੋਂ ਉਹ ਛੱਡ ਕੇ ਗਈ ਹੈ।
ਹੂੰ।
ਦੋ ਸਾਲ ਦਾ ਮੁੰਡਾ ਸੀ ਉਦੋਂ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਨਹੀਂ, ਸ਼ੁਭਕਰਨ ਦੀ ਫੋਨ ਤੇ ਗੱਲ ਹੁੰਦੀ ਰਹਿੰਦੀ ਸੀ ਰੋਜ਼
ਝੂਠ
ਨਹੀਂ ਹੁੰਦੀ ਸੀ, ਨਹੀਂ
ਕਦੇ?
ਮਾਰਦੀ ਹੈ।
ਹੁੰਦੀ ਸੀ।
ਹੂੰ। ਤੇ, ਤੇ ਤੁਸੀਂ ਹੁਣ ਪਰਿਵਾਰ ਚ ਆਈ ਜਦੋਂ ਉੱਥੇ ਪਤਾ ਲੱਗਿਆ ਵੀ ਡੈਥ ਹੋ ਗਈ ਸ਼ੁਭਕਰਨ ਦੀ, ਉਸ ਤੋਂ ਬਾਅਦ ਪਰਿਵਾਰ ਨੇ ਫਿਰ ਕਿਸੇ ਨਾਲ ਗੱਲ ਹੋਈ ਹੋਵੇ ਜਾਂ ਆਉਣ ਦੀ ਕੋਸ਼ਿਸ਼ ਕੀਤੀ ਹੋਵੇ ਪਰਿਵਾਰ 'ਚ?
ਨਾ ਨਾ, ਕਿਸੇ ਨੇ ਨਹੀਂ ਕਰੀ। ਉਹਨੇ ਕੱਲ ਕੁੜੀ ਨੂੰ ਫੋਨ ਲਾਇਆ ਸੀ, ਉਹਨੇ ਚੱਕਿਆ ਨਹੀਂ।
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਗੁਰਲਾਲ ਸਿੰਘ ਜੀ, ਅਹ ਇੱਕ ਮਹਿਲਾ ਸਾਹਮਣੇ ਆ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਮੈਂ ਇਹੀ ਕਹਿਣਾ ਵੀ ਪਰਿਵਾਰ ਦੇ ਦੱਸਣ ਮੁਤਾਬਕ ਦੋ ਹਜ਼ਾਰ ਸੱਤ ਚ ਉਹਨਾਂ ਦਾ ਤਲਾਕ ਹੋਇਆ ਜੀ, ਜਿਹਦਾ ਸਮਾਂ ਬਣਦਾ ਸਤਾਰਾਂ ਸਾਲ।
ਤੇ ਉਹ ਲੜਕਾ ਜਿਹੜਾ ਸ਼ੁਭਕਰਨ ਸਿੰਘ ਹੈ, ਉਹਦੀ ਉਮਰ ਇੱਕੀ ਕੁ ਸਾਲ ਬਣਦੀ ਹੈ, ਯਾਨੀ ਕਿ ਉਹ ਬੱਚਾ ਵੀ ਦੋ ਤਿੰਨ ਸਾਲ ਦਾ ਸੀ ਉਦੋਂ, ਤਿੰਨ ਕੁ ਸਾਲ ਦਾ। ਸੋ ਇਸ ਕਰਕੇ ਵੀ ਕੋਰਟ ਦੇ ਵਿੱਚ ਤਲਾਕ ਹੋਇਆ ਪਰਿਵਾਰ ਦੇ ਦੱਸਣ ਮੁਤਾਬਕ। ਵੀ ਅਸੀਂ ਤਾਂ ਜਦੋਂ ਦੇ ਇੱਥੇ ਪਿੰਡ ਚ ਆਉਂਦੇ ਜਾਂਦੇ ਹਾਂ, ਕਦੇ ਉਹਨੂੰ ਦੇਖ ਸਤਾਰਾਂ ਸਾਲ ਤੋਂ ਉਹਨਾਂ ਨੂੰ ਇੱਥੇ ਦੇਖਿਆ ਨਹੀਂ। ਬੱਚੇ ਦਾਦੀ ਨੇ ਪਾਲੇ ਆ ਜੀ, ਜਾਂ ਉਹਨਾਂ ਦੇ ਫਾਦਰ ਨੇ ਪਾਲੇ ਆ ਜੀ, ਜਾਂ ਉਹਨਾਂ ਦੇ ਚਾਚੇ ਨੇ ਪਾਲੇ ਆ ਜੀ।
ਜਿਹੜੇ ਬੱਚੇ ਆ, ਕਦੇ ਉਹ ਲੈ ਕੇ ਗਈ ਹੈ ਜਦੋਂ ਤਲਾਕ ਹੋਇਆ ਕਿਸੇ ਕਿਸੇ ਟਾਈਮ?
ਨਹੀਂ, ਕਦੇ ਨਹੀਂ ਲੈ ਕੇ ਗਏ। ਅਸੀਂ ਕਦੇ ਦੇਖਿਆ ਨਹੀਂ ਮੁੜ ਕੇ, ਉਹਦਾ ਮੂੰਹ ਨਹੀਂ ਦੇਖਿਆ ਪਿੰਡ 'ਚ ਕਦੇ।
ਇਸ ਪਰਿਵਾਰ 'ਚ ਕਦੇ ਨਹੀਂ ਆਈ ਉਹ?
ਨਹੀਂ, ਅਸੀਂ ਪਿੰਡ ਦੇ ਕਿਸੇ ਨੇ ਵੀ ਨਹੀਂ ਦੇਖਿਆ, ਕੋਈ ਵੀ ਨਹੀਂ ਕਹੇਗਾ ਤੁਹਾਨੂੰ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਕੀ ਹੁਣ?
ਫਿਰ ਕੀ ਲੱਗਦਾ ਹੈ ਫਿਰ ਕੀ ਲੱਗਦਾ ਹੈ ਤੁਹਾਨੂੰ ਵੀ?
ਨਹੀਂ ਨਹੀਂ, ਅਸਲ ਵਿੱਚ ਦਾਦੀ ਦੀ ਜੀ, ਉਹਦੇ ਫਾਦਰ ਦੀ, ਉਹਨਾਂ ਦੇ ਚਾਚਾ ਜੀ ਦੀ ਮੰਨੀ ਜਾਣੀ ਚਾਹੀਦੀ ਹੈ ਜੀ। ਇਹਨਾਂ ਦੀ ਇਹ ਵਾਰਸ ਨੇ ਅਸਲ ਵਿੱਚ ਜੀ, ਪਿੰਡ ਨਾਲ ਖੜਿਆ ਇਹਨਾਂ ਦੇ ਜੀ।
ਜੇ ਕਾਸ ਜ਼ਿਆਦਾ ਘੱਟ ਦਿਖਾਉਣਾ ਤਾਂ ਤੜਕੇ ਆ।
ਬੜਿਆ ਸੋਹਣਾ ਬਾਈ।
ਨਾਲੇ ਦਾਅਵਾ ਕਰਦੀ ਹੈ ਕਿ ਉਹ ਸ਼ੁਭਕਰਨ ਦੀ ਮਾਂ ਹੈ ਤੇ ਸ਼ੁਭਕਰਨ ਨਾਲ ਉਹਦੀ ਗੱਲ ਵੀ ਹੋਈ ਹੈ ਅੰਦੋਲਨ 'ਚ ਜਾਣ ਤੋਂ ਪਹਿਲਾਂ। ਦੋ ਦਿਨ ਪਹਿਲਾਂ ਵੀ, ਮੌਤ ਹੋਣ ਤੋਂ ਪਹਿਲਾਂ ਉਹਨੇ ਫੋਨ ਕਰਿਆ ਸ਼ੁਭਕਰਨ ਨੇ ਕਿ ਅਸੀਂ ਅੰਦੋਲਨ ਵਿੱਚ ਆ। ਕੀ ਕਹਿਣਾ ਚਾਹੋਗੇ ਤੁਸੀਂ?
ਉਹ ਤਾਂ ਸਤਾਰਾਂ ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਭੋਰਾ ਭੋਰਾ ਬੱਚੇ ਛੱਡ ਕੇ ਗਈ ਵੀ ਆ ਉਹ। ਵਿਆਹ ਕਰਾਈ ਬੈਠੀ ਐ, ਜਵਾਕ ਜੰਮੀ ਬੈਠੀ ਐ।
ਜਿਸ ਤਰ੍ਹਾਂ ਉਹ ਰੱਖੀ ਜਾਂਦੇ ਨੇ ਮੰਗਾਂ,
ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ, ਜਥੇਬੰਦੀਆਂ ਦੇ। ਇਹ ਜੋ ਕੁਛ ਕਰਨਗੇ ਇਹੀ ਕਰਨਗੇ, ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਕੁਛ ਕਹੀ ਜਾਂਦੀ ਆ ਉਹ।
ਕਿਉਂਕਿ ਉਹ ਪੈਸੇ ਦੀ ਮੰਗ ਕਰ ਪੈਸੇ ਦੀ ਤਾਂ ਕਰਕੇ ਅਕਾਊਂਟ ਜਾਰੀ ਕਰਤਾ, ਖਾਤਾ ਦੇ ਰਿਹਾ ਉਹ ਤਾਂ।
ਹਾਂ, ਉਹ ਤਾਂ ਉਹ ਤਾਂ ਜੀ ਬਹੁਤ ਕੁਛ ਕਹੂਗੀ ਹੁਣ। ਹਾਂ, ਉਹ ਤਾਂ ਬਹੁਤ ਕੁਛ ਕਰੂਗੀ ਜੀ।
ਪਰਿਵਾਰ ਵਾਲਿਆਂ ਤੇ ਵੀ ਉਹਨੇ ਆਰੋਪ ਲਗਾਏ ਨੇ ਕਿ ਵੀ ਉਹਨਾਂ ਨੇ ਅਕਾਊਂਟ ਜਾਰੀ ਕਰਤੇ ਪੈਸੇ ਲੈਣ ਦੇ ਮਾਰੇ ਨੇ, ਕਿਹਾ ਵੀ ਮਿੱਟੀ ਨਾ ਖਰਾਬ ਕਰੀ ਜਾਵੇ, ਇਹ ਕਹਿਣਾ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਾਫ਼ ਤੌਰ ਤੇ ਸਰਕਾਰ ਨੂੰ?
ਅਸੀਂ ਤਾਂ ਜੀ ਇਹਨਾਂ ਦੇ ਮਗਰਾਂਗੇ ਜਥੇਬੰਦੀ ਦੇ, ਜਿਵੇਂ ਕਰਨਗੇ ਉਵੇਂ ਉਵੇਂ ਹੋਊਗਾ। ਜਿਵੇਂ ਜਦੋਂ ਇਹ ਸ਼ਸ਼ਕਾਰ ਨੂੰ ਕਹਿਣਗੇ ਉਦੋਂ ਹੀ ਸ਼ਸ਼ਕਾਰ ਹੋਊਗਾ।
ਤੇ ਪਹਿਲ ਉਸ ਨੂੰ ਕੀ ਕਹਿਣਾ ਚਾਹੋਗੇ ਜੋ ਸ਼ੁਭਕਰਨ ਦੀ ਮਾਂ ਬਣ ਕੇ ਉੱਥੇ ਅੱਜ ਪਹੁੰਚੇ ਉੱਥੇ ਪਟਿਆਲੇ?
ਉਹਨੂੰ ਅਸੀਂ ਕਹੀਓ ਮਾਂ ਬਣੀ ਨਹੀਂ, ਮਾਂ ਬਣੀ ਨਹੀਂ।
ਹੂੰ।
ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ, ਸਤਾਰਾਂ ਸਾਲ ਹੋ ਗਏ, ਤੇ ਬਾਕੀ ਉਹਦੇ ਉਹਨੂੰ ਦਿਸੇ ਨਹੀਂ ਇਹ ਬੱਚੇ ਭੋਰਾ ਭੋਰਾ। ਆਹ ਤਾਂ ਕੁੜੀ ਰੁੜੀ ਫਿਰਦੀ ਸੀ, ਸਾਲ ਦੀ ਸੀ, ਮੁੰਡਾ ਦੋ ਸਾਲ ਦਾ ਸੀ।